ਸੂਹੀ ਮਹੱਲਾ ਪਹਿਲਾ, ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 729 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਜਿਨ ਕੋ ਭਾਂਡੈ ਭਾਉ ਤਿਨਾ ਸਵਾਰਸੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਜਿਨ੍ਹਾਂ ਦੇ ਸਰੀਰ ਰੂਪੀ ਭਾਂਡੇ ਦੇ ਵਿੱਚ ਪਰਮਾਤਮਾ ਪ੍ਰਤੀ ਪਿਆਰ ਹੈ, ਉਹ ਪਰਮਾਤਮਾ ਉਹਨਾਂ ਦੇ ਸਰੀਰ ਰੂਪੀ ਭਾਂਡਿਆਂ ਨੂੰ ਸਵਾਰਦਾ ਹੈ। ਸੁਖੀ ਕਰੇ ਪਸਾਉ ਦੁੱਖ ਵਿਸਾਰਸੀ। ਉਹਨਾਂ ਦੇ ਜੀਵਨ ਦੇ ਵਿੱਚੋਂ ਦੁੱਖ ਨਿਕਲ ਜਾਂਦਾ ਹੈ ਅਤੇ ਉਹ ਸੁੱਖ ਦੇ ਵਿੱਚ ਆ ਜਾਂਦੇ ਹਨ, ਜਿਨ੍ਹਾਂ ਦੇ ਸਰੀਰ ਰੂਪੀ ਭਾਂਡੇ ਵਿੱਚ ਪਰਮਾਤਮਾ ਪ੍ਰਤੀ ਸੱਚਾ ਤੇ ਸੁੱਚਾ ਪਿਆਰ ਹੈ। ਸੰਸਾ ਮੂਲੇ ਨਾ ਸਰ ਪ੍ਰਤਾਸੀ। ਉਹਨਾਂ ਦੇ ਜੀਵਨ ਦੇ ਵਿੱਚ ਮੂਲ ਵੀ ਭਾਵ ਇੱਕ ਰੰਚਕ ਮਾਤਰ ਵੀ ਸੰਸਾ ਨਹੀਂ ਰਹਿ ਜਾਂਦਾ, ਕੋਈ ਸ਼ੱਕ ਨਹੀਂ ਰਹਿ ਜਾਂਦਾ ਉਸ ਪਰਮਾਤਮਾ ਪ੍ਰਤੀ, ਕਿਉਂਕਿ ਉਹ ਪਰਮਾਤਮਾ ਸਾਰਿਆਂ ਨੂੰ ਹੀ ਬਰਾਬਰ ਦਾ ਹੱਕ ਤੇ ਬਰਾਬਰ ਦਾ ਤਾਰਦਾ ਹੈ। ਤਿਨਾ ਮਿਲਿਆ ਗੁਰਿ ਆਏ ਜਿਨ ਕੋ ਲਿਖਿਆ। ਉਹਨਾਂ ਨੂੰ ਹੀ ਗੁਰੂ ਦੇ ਰਾਹੀਂ ਪਰਮਾਤਮਾ ਪ੍ਰਾਪਤ ਹੁੰਦਾ ਹੈ, ਜਿਨ੍ਹਾਂ ਨੇ ਜੀਵਨ ਦੇ ਵਿੱਚ ਚੰਗਾ ਕਰਮ ਕੀਤਾ ਤੇ ਲਿਖਿਆ ਹੈ। ਅੰਮ੍ਰਿਤ ਹਰ ਕਾ ਨਾਉ ਦੇਵੈ ਦੀਖਿਆ। ਪਰਮਾਤਮਾ ਦਾ ਮ੍ਰਿਤੂ ਤੋਂ ਰਹਿਤ ਜਿਹੜਾ ਨਾਮ ਹੈ, ਉਹ ਪਰਮਾਤਮਾ ਨੇ ਮੈਨੂੰ ਮੇਰੀ ਝੋਲੀ ਦੇ ਵਿੱਚ ਪਾ ਦਿੱਤਾ ਹੈ। ਜਿਵੇਂ ਇੱਕ ਭਿਖਾਰੀ ਕਿਸੇ ਦੇ ਦਰ 'ਤੇ ਜਾ ਕੇ ਕੁਝ ਮੰਗਦਾ ਹੈ ਤੇ ਉਸ ਨੂੰ ਖੈਰ ਪੈਂਦੀ ਹੈ, ਇਸੇ ਤਰ੍ਹਾਂ ਹੀ ਮੈਨੂੰ ਪਰਮਾਤਮਾ ਦੇ ਦਰ ਤੋਂ ਨਾਮ ਰੂਪੀ ਖੈਰ ਪਈ ਹੈ। ਚਾਲੈ ਸਤਿਗੁਰ ਭਾਏ ਭਵੈ ਨ ਪੀਖਿਆ। ਜਿਹੜੇ ਸਤਿਗੁਰੂ ਦੇ ਰਾਹੀਂ ਚੱਲਦੇ ਹਨ ਜੀਵਨ ਦੇ ਵਿੱਚ, ਉਹਨਾਂ ਨੂੰ ਵਿਕਾਰਾਂ ਰੂਪੀ ਜ਼ਹਿਰ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਜਾਂ ਕੋ ਮਹਿਲ ਹਜੂਰ ਦੂਜੈ ਨਿਮੈ ਕਿਸ। ਜਿਨ੍ਹਾਂ ਦੇ ਜੀਵਨ ਦੇ ਵਿੱਚ ਪਰਮਾਤਮਾ ਹੈ, ਉਹਨਾਂ ਨੂੰ ਪਰਮਾਤਮਾ ਦਾ ਦਰ ਹੀ ਨਜ਼ਰ ਆਉਂਦਾ ਹੈ, ਉਹਨਾਂ ਨੂੰ ਕਿਸੇ ਹੋਰ ਦਾ ਦਰ ਨਜ਼ਰ ਨਹੀਂ ਆਉਂਦਾ ਅਤੇ ਨਾ ਹੀ ਕਿਸੇ ਹੋਰ ਦਰ 'ਤੇ ਜਾ ਕੇ ਉਹਨਾਂ ਦਾ ਸਿਰ ਝੁਕਦਾ ਹੈ। ਇੱਕ ਪਰਮਾਤਮਾ ਦੇ ਦਰ ਦੇ ਉੱਤੇ ਹੀ ਸਿਰ ਝੁਕਦਾ ਹੈ। ਦਰ ਦਰਬਾਣੀ ਨਾਹਿ ਮੂਲੈ ਪੁੱਛ ਤਿਸ। ਐਸੇ ਗੁਰਮੁਖ ਪਿਆਰੇ ਕਿਸੇ ਹੋਰ ਦਰ 'ਤੇ ਜਾ ਕੇ ਪੁੱਛਾ ਨਹੀਂ ਪੁੱਛਦੇ। ਛੁੱਟੈ ਤਾਂ ਕੈ ਬੋਲ ਸਾਹਿਬ ਨਦਰ ਜਿਸ। ਉਹ ਪਰਮਾਤਮਾ ਦੀ ਜਿਸ ਦੇ ਉੱਤੇ ਨਜ਼ਰ ਹੋਵੇ, ਉਸ ਦੇ ਬੋਲਾਂ ਦੇ ਵਿੱਚ ਸੱਚਾਈ ਹੁੰਦੀ ਹੈ। ਘੱਲੇ ਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਇ। ਇੱਕ ਪਰਮਾਤਮਾ ਹੀ ਹੈ ਜਿਹੜਾ ਮਨੁੱਖ ਨੂੰ ਜੀਵਨ ਅਤੇ ਮੌਤ ਦਿੰਦਾ ਹੈ। ਉਹ ਪਰਮਾਤਮਾ ਦੇ ਹੱਥ ਵਿੱਚ ਹੀ ਹੈ ਇਹ ਦਾਤ। ਢਾਹ ਉਸਾਰੇ ਸਾ ਜਾਣੈ ਸਭ ਸੋਏ। ਪਰਮਾਤਮਾ ਜਿਹੜਾ ਹੈ ਆਪ ਹੀ ਸਰੀਰ ਰੂਪੀ ਮਹਿਲ ਉਸਾਰਦਾ ਹੈ ਅਤੇ ਆਪ ਹੀ ਸਰੀਰ ਰੂਪੀ ਮਹਿਲ ਨੂੰ ਢਾਹ ਦੀ ਤਾਕਤ ਰੱਖਦਾ ਹੈ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਦਾਸ ਨਾਨਕ ਆਖਦਾ ਹੈ ਕਿ ਮੇਰੇ ਉੱਤੇ ਪਰਮਾਤਮਾ ਨੇ ਕਿਰਪਾ ਕੀਤੀ, ਮੈਂ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਹਾਂ ਅਤੇ ਮੈਨੂੰ ਉਸ ਪਰਮਾਤਮਾ ਨੇ ਚੰਗਾ ਕਰਮ ਕਰਨ ਵਾਸਤੇ ਪਰਮਾਤਮਾ ਦਾ ਨਾਮ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।